ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈ, ਉਹ ਵਿਦਿਆਰਥੀਆਂ ਲਈ ਹੈ, ਸਕੂਲਾਂ ਲਈ ਹੈ ਅਤੇ ਖਾਸ ਕਰ ਅਧਿਆਪਕਾਂ ਲਈ ਹੈ। ਠੀਕ ਹੈ ਜੀ। ਤਾਂ ਆਪਾਂ ਦੇਖਦੇ ਹਾਂ ਵੀ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਦੇ ਉੱਪਰ ਪੋਸਟ ਮੈਟ੍ਰਿਕ ਜਿਹੜੇ ਐਸ ਸੀ ਅਤੇ ਬੀ ਸੀ ਬੱਚਿਆਂ ਦਾ ਜਿਹੜਾ ਵਜ਼ੀਫਾ ਅਪਲਾਈ ਕੀਤਾ ਜਾਂਦਾ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪੱਚੀ ਜਿਹੜੀ ਜਨਵਰੀ ਉਹ ਲਾਸਟ ਡੇਟ ਰੱਖੀ ਗਈ ਸੀ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਕਈ ਬੱਚਿਆਂ ਦਾ ਜਿਹੜਾ ਵਜ਼ੀਫਾ ਅਪਲਾਈ ਨਹੀਂ ਹੋਇਆ, ਜਿਹਦੇ ਕਰਕੇ ਵਿਭਾਗ ਵੱਲੋਂ ਫਿਰ ਦੁਬਾਰਾ ਤੋਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਦੀਆਂ ਜਿਹੜੀਆਂ ਡੇਟਾਂ ਦੇ ਵਿੱਚ ਜਾਂ ਮਿਤੀਆਂ ਦੇ ਵਿੱਚ ਵਾਧਾ ਕੀਤਾ ਗਿਆ। ਤਾਂ ਕੀ ਹੈ, ਕਿਹੜੀ ਕਿਹੜੀ ਮਿਤੀ ਤੱਕ ਜਿਹੜਾ ਵਾਧਾ ਕੀਤਾ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਬਣੇ ਰਹੋ। ਅਤੇ ਖਾਸ ਕਰ ਇਹ ਵੀਡੀਓ ਸਾਂਝੀ ਕਰਨ ਵਾਲੀ ਹੈ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਖਾਸ ਕਰ ਵਿਦਿਆਰਥੀਆਂ ਨੂੰ ਅਤੇ ਉਹਨਾਂ ਅਧਿਆਪਕ ਸਾਹਿਬਾਨ ਨੂੰ ਜਿਨ੍ਹਾਂ ਦੇ ਵਿੱਚ ਗਿਆਰ੍ਹਵੀਂ ਬਾਰ੍ਹਵੀਂ ਦੀਆਂ ਕਲਾਸਾਂ ਚੱਲਦੀਆਂ, ਅਤੇ ਉਹ ਵਿਦਿਆਰਥੀ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਪੜ੍ਹ ਰਹੇ ਆ, ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਉਹਨਾਂ ਲਈ ਬਹੁਤ ਮਹੱਤਵਪੂਰਨ ਵੀਡੀਓ ਹੈ ਜੀ। Doctor Ambedkar Scholarship Portal post matric for S C students ਪੱਚੀ ਦੇ ਅਤੇ ਯੋਗ ਵਿਦਿਆਰਥੀਆਂ ਨੂੰ, ਠੀਕ ਹੈ ਜੀ, ਅਪਲਾਈ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਕੁਛ ਕੁ ਜਿਹੜੇ ਵਿਦਿਆਰਥੀ ਉਹ ਰਹਿ ਚੁੱਕੇ ਸੀ, ਜਿਨ੍ਹਾਂ ਕਰਕੇ ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਵਿੱਚ ਦੁਬਾਰਾ ਵਾਧਾ ਕੀਤਾ ਗਿਆ, ਭਾਵ ਖੋਲ੍ਹਿਆ ਗਿਆ। ਤਾਂ ਹੁਣ ਕੀ ਹੈ ਜੀ, the last date for students to apply for freeship card fresh S C ਵਾਸਤੇ, ਠੀਕ ਹੈ ਜੀ। ਤਾਂ ਹੁਣ ਜਿਹੜੀ ਉਹ ਡੇਟ ਵਧਾ ਕੇ ਸੱਤ ਮਾਰਚ ਕਰ ਦਿੱਤੀ ਗਈ ਹੈ ਐਸਸੀ ਸਟੂਡੈਂਟਸ ਵਾਸਤੇ, ਜਿਨ੍ਹਾਂ ਨੇ ਹਜੇ ਆਪਣਾ ਫਰੀਸ਼ਿਪ ਕਾਰਡ ਬਣਵਾਉਣਾ ਹੈ ਜੀ, ਠੀਕ ਹੈ, ਸਟੂਡੈਂਟਸ ਲਈ। ਅਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਵੀ ਵਿਭਾਗ ਨੇ ਜਾਂ ਕਹਿ ਦਈਏ ਸਕੂਲਾਂ ਨੇ ਉਹਨੂੰ ਅੱਗੇ ਫਾਰਵਰਡ ਕਰਨ ਲਈ ਜਿਹੜੀ ਹੈਗੀ list, the last date for institute to forward complete cases ਗਿਆਰਾਂ ਤਿੰਨ, ਭਾਵ ਗਿਆਰਾਂ ਮਾਰਚ ਤੱਕ ਜਿਹੜੇ ਹੈਗੇ ਆ ਸਕੂਲਾਂ ਵੱਲੋਂ ਉਹ ਜਿਹੜੇ ਇਹ ਕੇਸ ਹੈ ਉਹ ਅੱਗੇ ਫਾਰਵਰਡ ਕੀਤੇ ਜਾਣੇ ਚਾਹੀਦੇ ਆ। ਅਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਸਟੇਟ ਦੀ ਹੈ ਤਾਂ ਉਹ ਚੌਦਾਂ ਤਿੰਨ ਹੈ, ਭਾਵ ਉਸ ਤੋਂ ਬਾਅਦ ਚੌਦਾਂ ਮਾਰਚ ਹੈ ਜੀ। ਫਿਰ ਅੱਗੇ ਇਹ ਇਹ ਡਿਪਾਰਟਮੈਂਟ ਦੀ ਹੈ, ਪਰ ਆਪਣੇ ਤੱਕ ਜਿਹੜੀਆਂ ਦੋ ਚੀਜ਼ਾਂ ਜਿਹੜੀਆਂ ਆਪਾਂ ਨੂੰ ਜ਼ਰੂਰੀ ਹੈ, ਉਹ ਹੈਗੀ ਜੀ ਸੱਤ ਮਾਰਚ ਵਿਦਿਆਰਥੀਆਂ ਲਈ ਅਤੇ ਗਿਆਰਾਂ ਮਾਰਚ ਜਿਹੜੀ ਹੈਗੀ ਆ ਉਹ ਸਕੂਲ ਪੱਧਰ 'ਤੇ ਜਿਹੜੀ ਵਜ਼ੀਫਾ ਫਾਈਲਾਂ ਜਿਹੜੀਆਂ ਹੈਗੀਆਂ ਐਪਲੀਕੇਸ਼ਨ ਉਹਨਾਂ ਨੂੰ ਫਾਰਵਰਡ ਕਰਨ ਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ, ਕਿਉਂਕਿ ਤਾਂ ਕਿ ਜਿਹੜੇ ਐਸਸੀ ਵਿਦਿਆਰਥੀਆਂ ਦਾ ਭਲਾ ਹੋ ਸਕੇ, ਉਹਨਾਂ ਨੂੰ ਜਿਹੜਾ ਬਣਦਾ ਵਜ਼ੀਫਾ ਸਰਕਾਰ ਵੱਲੋਂ ਦਿੱਤਾ ਜਾਂਦਾ ਉਹ ਮਿਲ ਸਕੇ, ਠੀਕ ਹੈ ਜੀ। ਬਕਾਇਦਾ ਪੱਤਰ ਜਿਹੜਾ ਉਹ ਜਾਰੀ ਹੋਇਆ ਡਾਇਰੈਕਟਰ ਸਮਾਜਿਕ ਨਿਆਂ ਅਧਿਕਾਰਤ ਘੱਟ ਗਿਣਤੀ ਵਿਭਾਗ, ਠੀਕ ਹੈ, ਉਤਾਰਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਲਿਖਿਆ ਜਾਂਦਾ ਕਿ ਇਸ ਪੱਤਰ ਦੀ ਇਨ ਪਾਲਣਾ ਕੀਤੀ ਜਾਵੇ, ਠੀਕ ਹੈ ਜੀ। ਡਾਕਟਰ ਅੰਬੇਦਕਰ ਸਕਾਲਰਸ਼ਿਪ ਪੋਰਟਲ ਦੇ ਉੱਪਰ ਯੋਗ ਵਿਦਿਆਰਥੀ ਕੇਸ ਆਪਣੇ ਵੈਰੀਫਾਈ ਕਰਕੇ ਲਾਈਨ ਨੂੰ ਭੇਜੇ ਯਕੀਨੀ ਬਣਾਏ ਜਾਣ, ਠੀਕ ਹੈ ਜੀ। ਤਾਂ ਉਹਨਾਂ ਵਿਦਿਆਰਥੀਆਂ ਦੇ ਆਪਣਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਤਾਂ ਇਸ ਕਰਕੇ ਕਿਰਪਾ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।